ਤੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੀ ਸਕੀਮ ਦੇ ਤਹਿਤ ਕੈਬਨਿਟ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਜਿਹੜਾ ਹੈ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ Ajnala ਸ਼ਹਿਰ ਦੇ ਅੰਦਰ ਫਲਦਾਰ ਪੌਦੇ ਲਗਾਉਣ ਦੀ ਸ਼ੁਰੂਆਤ ਕੀਤੀ ਹੈ। ਮੰਤਰੀ ਧਾਲੀਵਾਲ ਨੇ ਕਿਹਾ ਕਿ Ajnala ਸ਼ਹਿਰ ਦੇ ਅੰਦਰ ਪੰਜ ਹਜ਼ਾਰ ਪੌਦੇ ਜਿਹੜੇ ਨੇ ਲਗਾਏ ਜਾਣਗੇ। ਉਹਨਾਂ ਕਿਹਾ ਕਿ ਨਗਰ ਪੰਚਾਇਤ ਅਜਨਾਲਾ ਪੌਦਿਆਂ ਲਗਾਏ ਤੇ ਉਹਨਾਂ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਵੀ ਨਿਭਾਏਗੀ।
Ajnala ਫਤਿਹਗੜ੍ਹ ਚੂੜੀਆਂ ਰੋਡ ਜਿਹੜੀ ਆ, ਉਹਦੇ ਉੱਤੇ ਪੰਜਾਬ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੀ ਜਿਹੜੀ ਸਕੀਮ ਹੈ, ਉਹਦੇ ਤਹਿਤ ਅਸੀਂ ਬੂਟੇ ਲਾਉਣ ਦੀ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕੀਤੀ ਹੈ, ਕਿਉਂਕਿ ਜੁਲਾਈ ਅਗਸਤ ਦੇ ਵਿੱਚ ਬੂਟੇ ਲੱਗਦੇ ਆ, ਬਰਸਾਤ ਦੇ ਟਾਈਮ ਇਹਨਾਂ ਦਿਨਾਂ ਵਿੱਚ ਬੂਟੇ ਤੁਰ ਪੈਂਦੇ ਆ। ਔਰ ਇਸ ਸੜਕ ਦੇ ਉੱਤੇ, ਕਿਉਂਕਿ ਸੜਕ ਨਵੀਂ ਬਣੀ ਹੈ, ਕਈ ਬੂਟੇ ਸਾਡੇ ਖਰਾਬ ਹੋ ਗਏ ਸੀਗੇ। ਸੋ ਇਸ ਸੜਕ ਦੇ ਉੱਤੇ ਮੈਂ, ਮੇਰੇ ਨਾਲ ਐਸਡੀਐਮ ਸਾਹਿਬ ਨੇ, ਮੇਰੇ ਨਾਲ ਫੋਰੈਸਟ ਡਿਪਾਰਟਮੈਂਟ ਦੇ ਅਫਸਰ ਨੇ, ਇਹਨਾਂ ਦੀ ਡਿਊਟੀ ਲਾਈ ਹੈ ਕਿ ਸਾਰੀਆਂ ਸੜਕਾਂ ਜਿਹੜੀਆਂ ਅਜਨਾਲੇ ਦੀਆਂ ਉਹ ਵੀ ਭਰੀਆਂ ਜਾਣ। ਉਹਦੇ ਨਾਲੇ ਸ਼ਹਿਰ ਦੇ ਵਿੱਚ ਜਿਹੜੀ ਸਾਡੀ ਨਗਰ ਪੰਚਾਇਤ, ਉਹਦੇ ਵੱਲੋਂ ਵੀ ਅਸੀਂ ਸ਼ਹਿਰ ਦੇ ਚਾਰ ਚੁਫੇਰੇ, ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਲੋੜ ਹੈ, ਪੰਜ ਹਜ਼ਾਰ ਬੂਟਾ ਜਿਹੜਾ ਉਹ ਵੀ ਲਾਵਾਂਗੇ। ਔਰ ਅਸੀਂ ਲੱਖਾਂ ਬੂਟਾ ਜਿਹੜਾ ਉਹ ਮੇਨ ਰੋਡ ਜਿਹੜੀ ਹੈ, ਏਅਰਪੋਰਟ ਰੋਡ ਜਿਹੜੀ ਸਿੱਧੀ ਰਮਦਾਸ ਜਾਂਦੀ ਹੈ, ਭਲਾ ਪਿੰਨ ਮਿਲ ਤੋਂ ਸ਼ੁਰੂ ਕਰਕੇ ਰਮਦਾਸ ਤੱਕ ਦੋਵੇਂ ਪਾਸੇ, ਅਗਲੇ ਦਿਨਾਂ ਦੇ ਵਿੱਚ ਇੱਕ ਵੱਡੀ ਮੁਹਿੰਮ ਸ਼ੁਰੂ ਕਰ ਰਹੇ ਜਿਹੜੇ ਲੱਖਾਂ ਬੂਟੇ ਲੱਗਣਗੇ। ਔਰ ਅਸੀਂ ਬੂਟੇ ਜਿਹੜੇ ਆ ਫਲਦਾਰ ਵੀ ਲਾਵਾਂਗੇ ਔਰ ਬੂਟੇ ਜਿਹੜੇ ਆ ਪਿੱਪਲ ਤੇ ਬੋਹੜ, ਖਾਸ ਤੌਰ ਤੇ ਪਿੱਪਲ, ਬੋਹੜ, ਨਿੰਮ, ਜਿਹੜੇ ਸਾਡੇ ਰਵਾਇਤੀ ਬੂਟੇ, ਜਿਹੜੇ ਸਾਡੇ ਪੁਰਾਣੇ ਬੂਟੇ ਆ, ਉਹਨਾਂ ਨੂੰ ਅਸੀਂ ਲਾਵਾਂਗੇ, ਜਿਹੜੇ ਲੌਂਗ ਟਾਈਮ ਜਿਹੜੇ ਚੱਲਣ, ਕਿਉਂਕਿ ਅੱਜ ਦੇ ਯੁੱਗ ਵਿੱਚ ਜਿਹੜਾ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣਾ ਉਹ ਬਹੁਤ ਜ਼ਰੂਰੀ ਹੈ। ਵਾਤਾਵਰਨ ਤਾਂ ਹੀ ਸਾਫ਼ ਸੁਥਰਾ ਰਹਿ ਸਕਦਾ ਜੇ ਅਸੀਂ ਰੁੱਖਾਂ ਨੂੰ ਲਾਈਏ ਔਰ ਪਾਲੀਏ। ਇੱਕ ਮੈਂ ਬੇਨਤੀ ਜਿਹੜੀ ਕਿਸਾਨ ਵੀਰਾਂ ਨੂੰ ਕਰੂੰਗਾ ਕਿ ਸੜਕਾਂ ਦੇ ਲਾਗੇ ਜਿਹੜਾ ਜਦੋਂ ਨਾੜ ਨੂੰ ਅੱਗ ਲਾ ਦਿੰਦੇ, ਖਾਸ ਤੌਰ ਤੇ ਕਣਕ ਵਾਲੇ ਟਾਈਮ ਦੇ ਉੱਤੇ, ਸਰ ਬਹੁਤ ਬਹੁਤ ਹੀ ਦੁੱਖ ਹੁੰਦਾ, ਕਈ ਵਾਰ ਰੋਣ ਨਿਕਲ ਜਾਂਦਾ ਕਿ ਆਪਾਂ ਆਪਣੇ ਦਸ ਵੀਹ ਲੀਟਰ ਦੇ ਤੇਲ ਲਈ ਆਪਾਂ ਸੜਕ ਦੇ ਲੱਗੇ ਬੂਟੇ ਜਿਹੜੇ ਆ ਉਹ ਬਰਬਾਦ ਕਰ ਦਿੰਦੇ ਆ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਯਾਰ ਬੂਟਿਆਂ ਨੂੰ ਅੱਗ ਨਾ ਲਾਓ, ਜੋ ਮਰਜ਼ੀ।